ਪੰਜਾਬ ਵਿੱਚ ਇੱਕ ਅਜਿਹਾ ਸਰਕਾਰੀ ਸਕੂਲ ਹੈ ਜਿੱਥੇ ਕਿ ਡੇਟ ਆਉਣ ਤੋਂ ਪਹਿਲਾਂ ਹੀ ਸੀਟਾਂ ਜਿਹੜੀਆਂ ਨੇ ਫੁੱਲ ਹੋ ਜਾਂਦੀਆਂ ਨੇ। ਸਰਕਾਰੀ ਸਕੂਲ ਵਿੱਚ ਕਰੀਬ 8 ਤੋਂ 10 ਪਿੰਡਾਂ ਦੇ ਬੱਚੇ ਪੜ੍ਹਨ ਦੇ ਲਈ ਆਉਂਦੇ ਨੇ। ਇਹ ਇੱਕ ਸਰਕਾਰੀ ਸਕੂਲ ਹੈ, ਤੁਹਾਨੂੰ ਫਿਰ ਤੋਂ ਦੱਸ ਦਈਏ, ਤਸਵੀਰ ਸਰਕਾਰੀ ਸਕੂਲ ਦੀ ਹੈ ਜਿੱਥੇ ਕਿ ਬੱਚਿਆਂ ਨੂੰ ਬੇਹੱਦ ਉਮਦਾ ਟੈਕਨਿਕਸ ਨਾਲ ਪੜ੍ਹਾਇਆ ਜਾਂਦਾ ਹੈ। ਕਿੰਨੇ ਸਾਲ ਹੋ ਗਏ ਇੱਥੇ ਪੜ੍ਹਦਿਆਂ ਨੂੰ?
ਸਰ, 3 ਸਾਲ।
ਪਹਿਲੇ ਕਿਹੜੇ ਸਕੂਲ 'ਚ ਪੜ੍ਹਦੇ ਸੀ?
ਪਹਿਲਾਂ ਅਕੈਡਮੀ ਸਕੂਲ 'ਚ।
ਪੁੱਤ ਤੇਰੇ ਹੱਥ ਦਾਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ, ਆ ਜਿਹੜੇ ਤੇਰੇ ਵਾਜੇ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕਣ ਕਾਸ ਤੋਂ। ਕੁੱਤੇ ਤੇ ਜਾਂਦੀ ਚਮਕਾਉਣਾ ਖਾਂਦੇ ਨੇ, ਕੂਸ ਤੈਨੂੰ ਫੜ ਥੱਲੇ ਲਾਉਣੇ ਚਾਹੁੰਦੇ ਨੇ।
ਪੰਜਾਬ ਦੇ ਵਿੱਚ ਵੀ ਆਪਣਾ ਰਿਕਾਰਡ ਬਣਿਆ ਇਹ ਐਡਮਿਸ਼ਨਾਂ ਦੇ ਵਿੱਚ।
ਦਰਜਨ ਦੇ ਕਰੀਬ ਪਿੰਡ ਨੇ ਜਿੱਥੋਂ ਬੱਚੇ ਵੈਨਾਂ ਰਾਹੀਂ ਇੱਥੇ ਪਹੁੰਚ ਰਹੇ ਨੇ।
16 ਪਿੰਡਾਂ ਦੇ ਬੱਚੇ ਆ ਜੀ, ਜੇ ਤੁਸੀਂ ਗਿਣਤੀ ਕਰੋਗੇ, ਮਹਿਮਾ, ਸਰਜਾ, ਸਵਾਈ ਸਰਕਾਰੀ ਔਰ ਇਹ ਸਾਰੇ ਬੈਲਟ ਤੋਂ ਘੁੰਮ ਕੇ ਆਕਲੀਆ ਕਲਾਂ, ਆਕਲੀਆ ਖੁਰਦ, ਗੰਗਾ, ਦਾਨ ਸਿੰਘ ਵਾਲਾ, ਬਲਾੜ ਵਿੰਜੂ, ਗੋਨਿਆਣਾ ਮੰਡੀ, ਨਈਆਂ ਵਾਲਾ, ਭੋਖੜਾ, ਉੱਥੋਂ ਤੱਕ ਦੇ ਬੱਚੇ ਵੀ ਮਤਲਬ ਸਾਡੇ ਕੋਲ ਇੱਥੇ ਬੱਚੇ ਵੈਨਾਂ ਦੇ ਰਾਹੀਂ ਇੱਥੇ ਪੜ੍ਹਨ ਦੇ ਲਈ ਆਉਂਦੇ। ਇੰਟਰੈਕਟਿਵ ਪੈਨਲ, ਪ੍ਰੋਜੈਕਟਰਸ, LEDs, ਜੋ ਵੀ ਐਜੂਕੇਸ਼ਨਲ ਮਟੀਰੀਅਲ ਹੈ, ਅਸੀਂ ਵੱਡੇ ਜਿਹੜੇ ਕਨਵੈਂਟ ਸਕੂਲ ਹੈ ਉਹਨਾਂ ਦੀ ਤਰ੍ਹਾਂ ਇੱਥੇ ਬੱਚਿਆਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ।
ਤੁਸੀਂ ਅਕਸਰ ਵੇਖਦੇ ਹੋ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਦੇ ਜੋ ਪ੍ਰਾਈਵੇਟ ਸਕੂਲ ਨੇ ਉਹਨਾਂ ਵਿੱਚ ਪ੍ਰੋਸਪੈਕਟਸ ਇਸ਼ੂ ਹੁੰਦੇ ਨੇ, ਸੀਟਾਂ ਜਿਹੜੀਆਂ ਨੇ ਲਿਮਟਿਡ ਹੁੰਦੀਆਂ ਨੇ। ਪਰ ਜੇਕਰ ਅਸੀਂ ਤੁਹਾਨੂੰ ਕਹੀਏ ਕਿ ਪੰਜਾਬ ਵਿੱਚ ਇੱਕ ਅਜਿਹਾ ਸਰਕਾਰੀ ਸਕੂਲ ਹੈ ਜਿੱਥੇ ਕਿ ਡੇਟ ਆਉਣ ਤੋਂ ਪਹਿਲਾਂ ਹੀ ਸੀਟਾਂ ਜਿਹੜੀਆਂ ਨੇ ਫੁੱਲ ਹੋ ਜਾਂਦੀਆਂ ਨੇ ਅਤੇ ਇਸ ਛੋਟੇ ਜਿਹੇ ਸਰਕਾਰੀ ਸਕੂਲ ਵਿੱਚ ਕਰੀਬ 8 ਤੋਂ 10 ਪਿੰਡਾਂ ਦੇ ਬੱਚੇ ਪੜ੍ਹਨ ਦੇ ਲਈ ਆਉਂਦੇ ਨੇ। ਅਸੀਂ ਇਸ ਵਕਤ ਬਠਿੰਡਾ ਜ਼ਿਲ੍ਹਾ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲੇ ਇਸ ਸਕੂਲ ਦਾ ਬਾਹਰੋਂ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇਹ ਸਕੂਲ ਕੋਠੇ ਇੰਦਰ ਸਿੰਘ ਵਾਲਾ ਦਾ ਸਕੂਲ ਹੈ ਜਿੱਥੇ ਕਿ ਇਸ ਵਕਤ ਅਸੀਂ ਖੜ੍ਹੇ ਹਾਂ। ਖਾਸ ਗੱਲ ਸਕੂਲ ਦੀ ਸਾਨੂੰ ਇੱਥੇ ਖਿੱਚ ਕੇ ਲੈ ਕੇ ਆਈ ਹੈ ਕਿ ਕੁਝ ਵੱਖਰਾ ਇਸ ਸਕੂਲ ਨੇ ਕੀਤਾ ਹੈ। ਨੈਸ਼ਨਲ ਅਵਾਰਡ ਤੱਕ ਇਸ ਸਕੂਲ ਨੂੰ ਮਿਲ ਚੁੱਕੇ ਨੇ। ਪਰ ਸਭ ਤੋਂ ਵਿਸ਼ੇਸ਼ ਗੱਲ ਇਹ ਹੈ ਕਿ ਅਜਿਹਾ ਕੀ ਹੈ ਇਸ ਸਕੂਲ ਵਿੱਚ ਜਿੱਥੇ ਕਿ ਬੱਚੇ ਐਡਮਿਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਸੀਟਾਂ ਜਿਹੜੀਆਂ ਨੇ ਬੱਚਿਆਂ ਦੀਆਂ ਫੁੱਲ ਹੋ ਜਾਂਦੀਆਂ ਨੇ। ਬੱਚੇ ਜਿਹੜੇ ਨੇ ਲਗਾਤਾਰ ਇੱਥੇ ਵਾਧੇ ਤੁਰੇ ਆ ਰਹੇ ਨੇ। 30 ਬੱਚਿਆਂ ਤੋਂ ਸਕੂਲ ਸ਼ੁਰੂ ਹੁੰਦਾ ਹੈ ਜਦੋਂ ਇੱਥੇ ਟੀਚਰ ਕਮਾਨ ਸੰਭਾਲਦੇ ਨੇ ਤੇ ਅੱਜ ਗਿਣਤੀ 200 ਦੇ ਕਰੀਬ ਪਹੁੰਚ ਜਾਂਦੀ ਹੈ। ਕਲਾਸਰੂਮ ਵਿੱਚ ਅਸੀਂ ਐਂਟਰ ਹੁੰਦੇ ਹਾਂ, ਕਲਾਸਰੂਮ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ, ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਬੇਹੱਦ ਖੂਬਸੂਰਤ ਇੱਥੇ ਕਲਾਸਰੂਮ ਤੁਹਾਨੂੰ ਦਿਖਾਈ ਦੇਵੇਗਾ ਜਿੱਥੇ ਕਿ ਇਸ ਵਕਤ ਕਲਾਸਿਸ ਚੱਲ ਰਹੀਆਂ ਨੇ। ਛੋਟੇ ਛੋਟੇ ਬੱਚੇ ਨੇ ਅਤੇ ਟੀਚਰ ਜੋ ਰਜਿੰਦਰ ਜੀ ਨੇ ਇੱਥੇ ਪੜ੍ਹਾ ਰਹੇ ਨੇ ਬੱਚਿਆਂ ਨੂੰ। ਖਾਸ ਗੱਲ ਤੁਸੀਂ ਵੇਖੋਗੇ, ਇਹ ਸ਼ਾਇਦ ਤੁਹਾਨੂੰ ਪ੍ਰਾਈਵੇਟ ਸਕੂਲਾਂ ਵਿੱਚ ਵੀ ਇਸ ਤਰੀਕੇ ਨਾਲ ਨਜ਼ਰ ਨਹੀਂ ਆਏਗਾ ਕਿ ਇਸ ਤਰੀਕੇ ਨਾਲ ਸਟੱਡੀ ਕਰਵਾਈ ਜਾਂਦੀ ਹੋਵੇ। ਇਹ ਇੱਕ ਸਰਕਾਰੀ ਸਕੂਲ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ, ਤਸਵੀਰ ਸਰਕਾਰੀ ਸਕੂਲ ਦੀ ਹੈ, ਜਿੱਥੇ ਕਿ ਬੱਚਿਆਂ ਨੂੰ ਬੇਹੱਦ ਉਮਦਾ ਟੈਕਨਿਕਸ ਨਾਲ ਪੜ੍ਹਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਇਸ ਕਾਬਲ ਬਣਾਇਆ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਅੱਗੇ ਵੱਧ ਸਕਣ। ਸਕੂਲ ਜਿਹੜਾ ਆਪਣੇ ਆਪ ਵਿੱਚ ਵੱਖਰਾ ਹੈ। ਪੂਰਾ ਸੂਰਜ ਮੰਡਲ ਜਿਹੜਾ ਪਿੱਛੇ ਦੀਵਾਰਾਂ ਉੱਤੇ ਬਣਾਇਆ ਹੋਇਆ ਤੁਸੀਂ ਵੇਖ ਸਕਦੇ ਹੋ। ਛੋਟੇ ਛੋਟੇ ਬੱਚੇ ਨੇ। ਖਾਸ ਗੱਲ ਇਹ ਹੈ, ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਇੱਥੇ ਪਹੁੰਚ ਰਹੇ ਨੇ। ਬੇਟਾ, ਤੁਹਾਡਾ ਕੀ ਨਾਮ ਹੈ?
ਇਸ਼ਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਹਿਮਾ ਸਰਕਾਰੀ।
ਤੇ ਪਹਿਲੇ ਪਹਿਲੇ ਕਿਹੜੇ ਸਕੂਲ 'ਚ ਪੜ੍ਹਦੇ ਸੀਗੇ?
ਰੌਕਰੇਜ।
ਓਕੇ, ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ?
ਹਾਂਜੀ।
ਹੁਣ ਸਰਕਾਰੀ 'ਚ ਆ ਕੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਵਧੀਆ। ਖਾਸ ਗੱਲ ਕਿਹੜੀ ਲੱਗਦੀ ਸਕੂਲ 'ਚ ਇੱਥੇ? ਮਾਹੌਲ ਵਧੀਆ ਲੱਗਦਾ ਹੈ, ਕਿਵੇਂ ਲੱਗਦਾ ਹੈ?
ਪੜ੍ਹਾਈ ਬਹੁਤ ਵਧੀਆ ਕਰਾਉਂਦੇ।
ਪੜ੍ਹਾਈ ਬਹੁਤ ਵਧੀਆ ਹੈ। ਠੀਕ ਹੈ, ਟੀਚਰਸ ਵਧੀਆ ਨੇ ਸਾਰੇ ਇੱਥੋਂ ਦੇ?
ਵਧੀਆ ਜੀ।
ਠੀਕ ਹੈ, ਤੁਸੀਂ ਕਿੱਥੋਂ ਆਨੇ ਬੇਟਾ?
ਸਰ, ਮਹਿਮਾ ਸਰਕਾਰੀ।
ਮਹਿਮਾ ਸਰਕਾਰੀ ਪਿੰਡ ਹੈ ਤੁਹਾਡਾ। ਕਿਵੇਂ ਲੱਗਦਾ ਸਕੂਲ ਵਿੱਚ ਆ ਕੇ?
ਬਹੁਤ ਵਧੀਆ ਸਰ।
ਹੁਣ ਘਰਦੇ ਕੀ ਕਹਿੰਦੇ, ਸਰਕਾਰੀ ਸਕੂਲ ਵਿੱਚ ਜਾਣਾ ਇਸ ਵਿੱਚ?
ਯੈਸ।
ਠੀਕ ਹੈ, ਤਾਂ ਇਹ ਬੱਚੇ ਜਿਹੜੇ ਨੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ, ਮਹਿੰਗੇ ਸਕੂਲਾਂ ਨੂੰ ਛੱਡ ਕੇ ਇਸ ਸਰਕਾਰੀ ਸਕੂਲ ਵਿੱਚ ਸਿੱਖਿਆ ਲੈਣ ਲਈ ਪਹੁੰਚੇ ਹੋਏ ਨੇ। ਪਰ ਦੂਜੀ ਗੱਲ ਦੀ ਗੱਲ ਕਰੀਏ ਆਪਾਂ ਇਸ ਸਕੂਲ ਦੀ, ਤਾਂ ਇਸ ਸਕੂਲ ਦੀ ਜਿਹੜੀ ਸਟੱਡੀ ਹੈ ਉਹ ਵਾਕਈ ਕਾਬਿਲੇ ਤਾਰੀਫ ਹੈ। ਬੱਚਿਆਂ ਦਾ ਜੋ ਡਿਸਿਪਲਿਨ ਹੈ ਉਹ ਕਾਬਿਲੇ ਤਾਰੀਫ ਹੈ। ਬੱਚਿਆਂ ਦੀ ਸਟੱਡੀ ਕਰਨ ਦਾ ਤਰੀਕਾ ਜਿਹੜਾ ਹੈਗਾ ਉਹ ਕਾਬਿਲੇ ਤਾਰੀਫ ਹੈ, ਕਿਉਂਕਿ ਕੁਝ ਵੱਖਰਾ ਜਿਹੜਾ ਹੈਗਾ ਪੰਜਾਬ ਦੀ ਧਰਤੀ ਤੇ ਵੇਖਣ ਨੂੰ ਮਿਲ ਰਿਹਾ ਹੈ। ਇੱਥੇ ਸਟੱਡੀ ਕਰਵਾਈ ਜਾਂਦੀ ਹੈ ਬੱਚਿਆਂ ਨੂੰ ਤੇ ਵੱਖਰੇ ਤਰੀਕੇ ਨਾਲ ਸਟੱਡੀ ਜਿਹੜੀ ਹੈਗੀ ਉਹ ਕਰਵਾਈ ਜਾਂਦੀ ਹੈ। ਬਿਲਕੁਲ ਪ੍ਰਾਈਵੇਟ ਸਕੂਲਸ ਵਾਲਾ ਜਿਹੜਾ ਪੈਟਰਨ ਹੈਗਾ ਉਹ ਇੱਥੇ ਇੱਕ ਤਰੀਕੇ ਦਾ ਲਾਗੂ ਹੁੰਦਾ ਹੈ। ਬੇਟਾ, ਕੀ ਨਾਂ ਤੁਹਾਡਾ?
ਸਹਿਜਦੀਪ ਸਿੰਘ।
ਸਹਿਜਦੀਪ, ਕਿਹੜੇ ਪਿੰਡੋਂ ਆਉਂਦੇ ਹੋ?
ਦਾਨ ਸਿੰਘ ਵਾਲਾ।
ਦਾਨ ਸਿੰਘ ਵਾਲਾ ਤੋਂ ਆਉਂਦੇ ਹੋ। ਕਿੰਨੇ ਸਾਲ ਹੋ ਗਏ ਇੱਥੇ ਪੜ੍ਹਦਿਆਂ ਨੂੰ?
ਸਰ, 3 ਸਾਲ।
3 ਸਾਲ। ਪਹਿਲੇ ਕਿਹੜੇ ਸਕੂਲ 'ਚ ਪੜ੍ਹਦੇ ਸੀ?
ਪਹਿਲਾਂ ਅਕੈਡਮੀ ਸਕੂਲ 'ਚ।
ਅਕੈਡਮੀ ਸਕੂਲ 'ਚ ਪੜ੍ਹਦੇ, ਹੁਣ ਵਧੀਆ ਲੱਗਦਾ ਇੱਥੇ?
ਹਾਂਜੀ।
ਠੀਕ ਹੈ, ਤਾਂ ਬਿਲਕੁਲ ਵੇਖ ਸਕਦੇ ਹੋ ਬੱਚੇ ਦੀ ਹੈਂਡ ਰਾਈਟਿੰਗ ਤੁਸੀਂ ਵੇਖ ਸਕਦੇ ਹੋ ਕਿੰਨੀ ਸਾਫ਼ ਸੁਥਰੀ ਹੈਗੀ ਹੈ ਅਤੇ ਬੇਹੱਦ ਖੂਬਸੂਰਤ ਤਸਵੀਰਾਂ ਇਹ ਪੰਜਾਬ ਦੇ ਸਕੂਲ ਦੀਆਂ ਨੇ। ਤਾਂ ਇਸ ਵਕਤ ਤਸਵੀਰ ਬਦਲਦੀ ਨਜ਼ਰ ਆ ਰਹੀ ਹੈ ਪੰਜਾਬ ਦੇ ਸਕੂਲਾਂ ਦੀ। ਇਹ ਸਰਕਾਰੀ ਸਕੂਲ ਆਪਣੇ ਆਪ ਵਿੱਚ ਵੱਖਰਾ ਹੈ, ਕਿਉਂਕਿ ਇੱਥੇ ਤਸਵੀਰ ਬਦਲ ਰਹੀ ਹੈ। ਲੋਕਾਂ ਦਾ ਰੁਝਾਨ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਵੱਲ ਹੋ ਰਿਹਾ, ਕਿਉਂਕਿ ਇੱਥੋਂ ਦੇ ਜੋ ਟੀਚਰ ਸਾਹਿਬਾਨ ਨੇ ਉਹਨਾਂ ਦੀ ਬਦੌਲਤ ਇਹ ਜਿਹੜਾ ਤਮਾਮ ਸਾਰੀ ਚੀਜ਼ਾਂ ਜਿਹੜੀਆਂ ਨੇ ਇਹ ਸੰਭਵ ਹੋ ਪਾਈਆਂ ਨੇ। ਤਾਂ ਇੱਥੋਂ ਇਸ ਦੇ ਪਿੱਛੇ ਕਾਰਨ ਕੀ ਹੈ, ਕੌਣ ਵਿਅਕਤੀ ਹੈ ਇਸ ਦੇ ਪਿੱਛੇ ਜੋ ਇਹ ਸਭ ਕਰ ਰਿਹਾ ਹੈ, ਜਿਸ ਦੇ ਕਾਰਨ ਇਹ ਸਭ ਸੰਭਵ ਹੋ ਪਾ ਰਿਹਾ? ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਰਜਿੰਦਰ ਜੀ ਜਿਹੜੇ ਨੇ ਸਾਡੇ ਨਾਲ ਮੌਜੂਦ। ਸਰ, ਸਭ ਤੋਂ ਪਹਿਲੇ ਤੁਹਾਡਾ Dainik Savera ਤੇ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਜੀ। Dainik Savera ਦੀ ਟੀਮ ਨੂੰ ਜੀ ਆਇਆਂ ਕਹਿੰਦੇ ਅਸੀਂ, ਜੋ ਤੁਸੀਂ ਅੱਜ ਸਾਡੇ ਸਕੂਲ ਦੀ ਪਬਲਿਸਿਟੀ ਲਈ ਲੋਕਾਂ ਤੱਕ ਇਸ ਸਕੂਲ ਦੀਆਂ ਸੁਵਿਧਾਵਾਂ ਨੂੰ ਪਹੁੰਚਾਉਣ ਲਈ ਇੱਥੇ ਪਹੁੰਚੇ ਹੋ। ਤਹਿ ਦਿਲੋਂ ਧੰਨਵਾਦ ਤੁਹਾਡਾ ਜੀ।
ਅਸੀਂ ਇੱਕ ਗੱਲ ਸੁਣ ਕੇ ਇੱਥੇ ਪਹੁੰਚੇ ਹਾਂ, ਕਹਿੰਦੇ ਕਿ ਵੈਸੇ ਤਾਂ ਲਿਮਿਟ ਨਹੀਂ ਹੁੰਦੀ ਸਰਕਾਰੀ ਸਕੂਲਾਂ 'ਚ ਬੱਚਿਆਂ ਦੀ ਵੀ, ਕਹਿੰਦੇ ਜਿੰਨੇ ਐਡਮਿਸ਼ਨ ਕਰਨੇ ਹੁੰਦੇ ਨੇ, ਕਹਿੰਦੇ ਕਿ ਪੇਪਰ ਖਤਮ ਹੋਣ ਤੋਂ ਪਹਿਲਾਂ ਹੀ ਓਨੇ ਬੱਚੇ ਆ ਜਾਂਦੇ ਨੇ ਜਿੰਨੇ ਤੁਸੀਂ ਲਾਣੇ ਹੁੰਦੇ ਨੇ।
ਬਿਲਕੁਲ ਜੀ, ਇਹ ਤੁਹਾਡੀ ਇਹ ਗੱਲ ਬਿਲਕੁਲ ਦਰੁਸਤ ਹੈ। ਸਾਡੇ ਕੋਲੇ ਜੇ ਐਡਮਿਸ਼ਨਾਂ ਦੀ ਗੱਲ ਕਰੀਏ ਤਾਂ ਲੋਕ ਅਗਲੇ ਸਾਲ ਦੀਆਂ ਐਡਮਿਸ਼ਨਾਂ ਲੋਕ ਪਹਿਲਾਂ ਹੀ ਉਹਨਾਂ ਦੇ ਬੱਚਿਆਂ ਦੇ ਅਰਜ਼ੀਆਂ ਸਾਡੇ ਕੋਲ ਦੇ ਜਾਂਦੇ ਆ, ਉਹਨਾਂ ਦੇ ਆਧਾਰ ਕਾਰਡ, ਜਨਮ ਪੱਤਰੀਆਂ ਫੋਟੋ ਕਾਪੀ ਕਰਾ ਕੇ, ਤਾਂ ਕਿ ਅਗਲੇ ਸਾਲ ਉਹਨਾਂ ਦੀ ਵਾਰੀ ਆ ਜੇ। ਮਤਲਬ ਇਹ ਗੱਲ ਸੱਚ ਹੈ ਬਿਲਕੁਲ ਤੁਸੀਂ ਜਿਹੜੀ ਸੁਣੀ ਹੈ। ਸਾਡੇ ਕੋਲ ਐਡਮਿਸ਼ਨਾਂ ਪੰਜਾਬ ਦੇ ਵਿੱਚ ਵੀ ਆਪਣਾ ਰਿਕਾਰਡ ਬਣਿਆ ਇਹ ਐਡਮਿਸ਼ਨਾਂ ਦੇ ਵਿੱਚ, ਔਰ ਉਦੋਂ ਤੋਂ ਲੈ ਕੇ ਛੋਟਾ ਜਿਹਾ ਪਿੰਡ ਹੈ ਔਰ ਬਾਹਰਲੇ ਪਿੰਡਾਂ ਦੇ ਬੱਚੇ ਇੱਥੇ ਜ਼ਿਆਦਾ ਆ ਰਹੇ ਆ।
ਇਸੇ ਗੱਲ ਤੇ ਆ ਰਿਹਾ ਸੀ, ਕਹਿੰਦੇ ਕਿ ਆਸ-ਪਾਸ ਦੇ ਕਹਿੰਦੇ ਦਰਜਨ ਦੇ ਕਰੀਬ ਪਿੰਡ ਨੇ ਜਿੱਥੋਂ ਬੱਚੇ ਵੈਨਾਂ ਰਾਹੀਂ ਇੱਥੇ ਪਹੁੰਚ ਰਹੇ ਨੇ।
ਹਾਂਜੀ, 16 ਪਿੰਡਾਂ ਦੇ ਬੱਚੇ ਆ ਜੀ। ਜੇ ਤੁਸੀਂ ਗਿਣਤੀ ਕਰੋਗੇ, ਮਹਿਮਾ, ਸਰਜਾ, ਸਵਾਈ ਸਰਕਾਰੀ ਔਰ ਇਹ ਸਾਰੇ ਬੈਲਟ ਤੋਂ ਘੁੰਮ ਕੇ ਆਕਲੀਆ ਕਲਾਂ, ਆਕਲੀਆ ਖੁਰਦ, ਗੰਗਾ, ਦਾਨ ਸਿੰਘ ਵਾਲਾ, ਬਲਾੜ ਵਿੰਜੂ, ਗੋਨਿਆਣਾ ਮੰਡੀ, ਨਈਆਂ ਵਾਲਾ, ਭੋਖੜਾ, ਉੱਥੋਂ ਤੱਕ ਦੇ ਬੱਚੇ ਵੀ ਮਤਲਬ ਸਾਡੇ ਕੋਲ ਇੱਥੇ ਬੱਚੇ ਵੈਨਾਂ ਦੇ ਰਾਹੀਂ ਇੱਥੇ ਪੜ੍ਹਨ ਦੇ ਲਈ ਆਉਂਦੇ ਆ।
ਕਹਿੰਦੇ ਜਦੋਂ ਸਕੂਲ ਦੀ ਤੁਸੀਂ ਇੱਥੇ ਕਮਾਨ ਸੰਭਾਲਦੇ ਹੋ, ਕਹਿੰਦੇ ਕਿ 30 ਬੱਚੇ ਸੀਗੇ, ਹਾਲਤ ਬੜੀ ਖਸਤਾ ਸੀਗੀ ਸਕੂਲ ਦੀ, ਕਿਵੇਂ ਬਿਲਡ ਕੀਤਾ ਸਾਰਾ ਕੁਝ, ਕਿਵੇਂ ਇੰਪਰੂਵਮੈਂਟ ਲਿਆਂਦੀ ਸਾਰੀ ਇਹ?
ਜਦੋਂ ਮੈਂ 2015 ਦੇ ਵਿੱਚ ਸਰ ਇੱਥੇ ਜੁਆਇਨ ਕੀਤਾ ਤਾਂ 33 ਬੱਚੇ ਸੀਗੇ ਸਾਡੇ ਕੋਲੇ, ਔਰ ਸਕੂਲ ਇਹ ਲਗਾਤਾਰ ਬੰਦ ਹੋਣ ਵੱਲ ਵੱਧ ਰਿਹਾ ਸੀਗਾ। 43 ਬੱਚਿਆਂ ਤੋਂ ਗਿਣਤੀ 33 ਤੇ ਆ ਗਈ ਸੀ, ਪੋਸਟਾਂ ਸਿਰਫ ਇੱਕ ਟੀਚਰ ਦੀ ਪੋਸਟ ਸੀਗੀ। ਔਰ ਹੌਲੀ ਹੌਲੀ ਜਦੋਂ ਮੈਂ ਇੱਥੇ ਦੇਖਿਆ ਵੀ ਇਹ ਸਕੂਲ ਬੰਦ ਹੋ ਜਾਣਾ ਸਮੇਂ ਨੂੰ, ਤਾਂ ਮੈਂ ਬੱਚਿਆਂ ਦੇ ਜਿਹੜੀ ਪੜ੍ਹਾਈ ਵਾਲਾ ਲੈਵਲ ਸੀ ਪਹਿਲਾਂ ਤਾਂ ਉਹਦੇ 'ਤੇ ਬੜਾ ਜ਼ੋਰ ਲਾਇਆ, ਓਵਰ ਟਾਈਮ ਲਾ ਕੇ ਬੱਚਿਆਂ ਨੂੰ, ਔਰ ਨਾਲ ਨਾਲ ਸਾਡਾ ਹੱਥੀਂ ਇੱਥੇ ਪਿੰਡ ਦੇ ਵਿੱਚ ਦਾਨੀ ਸੱਜਣ ਬੜੇ ਘੱਟ ਸੀ ਉਦੋਂ। ਸਕੂਲ ਦੀ ਹਾਲਤ ਬਿਲਕੁਲ ਖਸਤਾ ਸੀਗੀ, ਬੇਰੰਗ ਇਮਾਰਤ ਸੀ, ਜਿੱਦਾਂ ਆਪਾਂ ਭੇਡਾਂ ਬੱਕਰੀਆਂ ਵਾਲਾ ਵਾੜਾ ਦੇਖਦੇ ਹਾਂ, ਇੱਦਾਂ ਦਾ ਬਿਲਕੁਲ ਇਹ ਸਕੂਲ ਦੀ ਬਿਲਡਿੰਗ ਸੀ। ਪਰ ਜੇ ਤੁਸੀਂ ਅੱਜ ਦੇਖੋਗੇ ਤਾਂ ਕੋਈ ਚੀਜ਼ ਦੀ ਕਮੀ ਨਹੀਂ ਇੱਥੇ। ਜਿਹੜੀਆਂ ਸਮਾਰਟ ਸੁਵਿਧਾਵਾਂ ਹੁੰਦੀਆਂ ਬੱਚਿਆਂ ਨੂੰ ਪੜ੍ਹਾਈ ਲਈ ਚਾਹੀਦੀਆਂ ਹੁੰਦੀਆਂ, ਉਹ ਸਾਰੀਆਂ ਅਵੇਲੇਬਲ ਹੈ ਸਕੂਲ ਦੇ ਵਿੱਚ। ਇੰਟਰੈਕਟਿਵ ਪੈਨਲ, ਪ੍ਰੋਜੈਕਟਰਸ, LEDs, ਜੋ ਵੀ ਐਜੂਕੇਸ਼ਨਲ ਮਟੀਰੀਅਲ ਹੈ, ਅਸੀਂ ਵੱਡੇ ਜਿਹੜੇ ਕਨਵੈਂਟ ਸਕੂਲ ਹੈ ਉਹਨਾਂ ਦੀ ਤਰ੍ਹਾਂ ਇੱਥੇ ਬੱਚਿਆਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ। ਪਰ ਇਹ ਤਰੱਕੀ ਉੱਥੋਂ ਲੈ ਕੇ ਇੱਥੋਂ ਤੱਕ ਦੀ ਜਿਹੜੀ ਤਰੱਕੀ ਹੈ, ਉਹਦਾ ਮੇਨ ਸਿਹਰਾ ਮੈਂ ਕਹਿੰਦਾ ਦਾਨੀ ਸੱਜਣਾ ਨੂੰ, ਜਿਹਦੇ ਵਿੱਚ ਸਾਡੀ ਟੀਮ ਵਰਕ ਵੀ ਹੈ ਨਾਲ ਟੀਚਰਾਂ ਦਾ, ਦਾਨੀ ਸੱਜਣਾ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਅਤੇ ਹੁਣ ਸਾਨੂੰ ਸਰਕਾਰ ਦਾ ਵੀ ਬਾਖੂਬੀ ਸਹਿਯੋਗ ਮਿਲ ਰਿਹਾ। ਜੋ ਬਿਲਡਿੰਗ ਤੁਸੀਂ ਦੇਖ ਰਹੇ ਹੋ ਨਵੀਂ ਬਣ ਰਹੀ ਹੈ, ਇਹ ਸਾਰਾ ਬੱਚਿਆਂ ਦੀ ਗਿਣਤੀ ਵਧਣ ਦੇ ਕਰਕੇ ਹੀ ਹੋਇਆ।
ਦੂਜੇ ਹੁਣ ਪ੍ਰਾਈਵੇਟ ਸਕੂਲ ਵਾਲੇ ਕਿਤੇ ਤੁਹਾਡੇ ਤੇ ਇਹ ਤਾਂ ਨਹੀਂ ਕਹਿੰਦੇ ਵੀ ਸਾਡੇ ਬੱਚੇ ਸਾਰੇ ਲੈ ਗਏ ਤੁਸੀਂ?
ਬਿਲਕੁਲ ਇਹ ਗੱਲ ਹੁੰਦੀ ਹੈ ਜੀ, ਕਿਉਂਕਿ ਜਿਹੜੇ ਬਾਹਰਲੇ ਪਿੰਡਾਂ ਦੇ ਬੱਚੇ ਆਏ ਆ, ਉਹ ਜਿਹੜੇ ਮੋਰ ਦੈਨ 95% ਮੈਂ ਕਹਿ ਸਕਦਾ ਕਿ ਪ੍ਰਾਈਵੇਟ ਸਕੂਲਾਂ ਦੇ ਬੱਚੇ ਹੀ ਆਏ ਆ, ਕਿਉਂਕਿ ਉਹ ਬੱਚੇ ਵੈਨਾਂ 'ਤੇ ਆਉਂਦੇ ਆ। ਇੱਕ ਸਰਕਾਰੀ ਸਕੂਲ ਤਾਂ ਸਾਰੇ ਪਿੰਡਾਂ 'ਚ ਆਲਰੇਡੀ ਹੈਗੇ, ਪ੍ਰਾਇਮਰੀ ਸਕੂਲ ਤਾਂ ਹੁੰਦਾ ਹੀ ਹੁੰਦਾ ਆਪਣੇ ਪਿੰਡਾਂ ਦੇ ਵਿੱਚ। ਤਾਂ ਇਹ ਬੱਚੇ ਪ੍ਰਾਇਮਰੀ ਆਪਦੇ ਪਿੰਡ ਵਾਲੇ ਜਿੰਨੇ ਵੀ ਪ੍ਰਾਈਵੇਟ ਸਕੂਲ ਪੈਂਦੇ ਆ ਏਰੀਏ ਦੇ, ਉਹਨਾਂ ਨੂੰ ਛੱਡ ਕੇ ਇਹਨਾਂ ਨੇ ਪਹਿਲ ਦਿੱਤੀ ਹੈ ਸਕੂਲ ਨੂੰ, ਸਿਰਫ ਪੜ੍ਹਾਈ ਔਰ ਐਜੂਕੇਸ਼ਨ ਦੇ ਲਈ।
ਇਹ ਪਿੰਡ ਵਾਲਿਆਂ ਨੂੰ ਕਹਿੰਦੇ ਮਨਾਉਣਾ ਬੜਾ ਔਖਾ ਹੁੰਦਾ ਹੈ, ਕਿਵੇਂ ਮਨਾਇਆ ਉਹਨਾਂ ਨੂੰ? ਆਪਦੇ ਬੱਚੇ ਲੈ ਕੇ ਗਏ, ਬੱਚੇ ਉਹਨਾਂ ਨੂੰ ਸੈਂਪਲ ਦਿਖਾਇਆ ਤੁਹਾਡੇ ਸਕੂਲ ਦਾ ਵੀ ਅਸੀਂ ਸਾਡੀ ਇਹ ਪ੍ਰੋਡਕਸ਼ਨ ਹੈਗੀ ਹੈ, ਕਿਵੇਂ ਉਹਨਾਂ ਨੂੰ ਮੋਟੀਵੇਟ ਕੀਤਾ?
ਬਿਲਕੁਲ ਜੀ, ਤੁਸੀਂ ਇਹ ਯਕੀਨ ਕਰਨਾ ਔਖਾ ਹੋ ਜਾਂਦਾ ਕਿ ਬਾਹਰਲੇ ਪਿੰਡ ਦਾ ਬੱਚਾ ਇਸ ਪਿੰਡ 'ਚ ਕੀ ਕਰਨ ਆਇਆ। ਉਹਦੇ ਆਪਦੇ ਪਿੰਡ 'ਚ ਸਕੂਲ ਹੈ, ਉਹਦੇ ਆਪਦੇ ਏਰੀਏ 'ਚ ਪ੍ਰਾਈਵੇਟ ਸਕੂਲ ਵੀ ਹੈ, ਵਧੀਆ ਤੋਂ ਵਧੀਆ ਸਕੂਲ ਨੇ, ਉਹ ਛੱਡ ਕੇ ਇੱਥੇ ਕਿਉਂ ਆਇਆ? ਉਹਦਾ ਕਾਰਨ ਇੱਕੋ ਹੀ ਹੈ, ਸਾਡੀ ਪੜ੍ਹਾਈ, ਸਾਡਾ ਟੀਮ ਵਰਕ। ਜਦੋਂ ਮੈਂ ਸ਼ੁਰੂ 'ਚ ਐਨਰੋਲਮੈਂਟ ਵਧਾਈ, ਉਦੋਂ ਮੈਂ ਇੱਥੇ ਸਿੰਗਲ ਟੀਚਰ ਹੀ ਸੀਗਾ। ਮੈਂ ਜਦੋਂ ਪਿੰਡਾਂ 'ਚ ਗਿਆ, ਮੈਂ ਆਪਣੇ ਬੱਚਿਆਂ ਨੂੰ ਛੁੱਟੀ ਤੋਂ ਬਾਅਦ ਨਾਲ ਲੈ ਕੇ ਡੋਰ ਟੂ ਡੋਰ ਵਿਜ਼ਿਟ ਕਰਦਾ ਸੀਗਾ। ਮਾਂ-ਬਾਪ ਦੇ ਸਾਹਮਣੇ ਉਹਨਾਂ ਦੇ ਬੱਚਿਆਂ ਨੂੰ ਬਿਠਾ ਕੇ ਅਸੀਂ ਕੰਪੀਟੀਸ਼ਨ ਕਰਵਾਉਂਦੇ ਸੀ ਉਹਨਾਂ ਦਾ ਪੜ੍ਹਾਈ ਦਾ। ਔਰ ਜਦੋਂ ਮਾਂ-ਬਾਪ ਦੇਖਦਾ ਸੀ ਕਿ ਸਾਡੇ ਬੱਚੇ ਪਿੱਛੇ ਲੱਗ ਰਹੇ ਆ ਉਹਨਾਂ ਨੂੰ, ਤਾਂ ਸਰਕਾਰੀ ਸਕੂਲ ਦੇ ਬੱਚੇ ਹੈ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਵੀ ਸਟੱਡੀ ਦੇ ਵਿੱਚ ਵੀ ਅੱਗੇ ਜਾ ਰਹੇ ਆ ਔਰ ਅਸੀਂ ਫੀਸਾਂ ਵੀ ਭਰ ਰਹੇ ਹਾਂ, ਤਾਂ ਉਹਨਾਂ ਨੇ ਨਾਲ ਦੀ ਨਾਲ ਸਾਡੇ ਕੋਲੇ ਇੱਕੋ ਹੀ ਗੱਲ ਹੁੰਦੀ ਸੀ ਉਹਨਾਂ ਦੀ ਜ਼ੁਬਾਨ ਚੋਂ ਨਿਕਲਦੀ ਕਿ ਸਾਡੇ ਬੱਚੇ ਦਾ ਵੀ ਦਾਖਲਾ ਕਰ ਲਓ ਜੀ। ਤਾਂ ਇਸ ਤਰ੍ਹਾਂ ਅਸੀਂ ਪਹਿਲੇ ਸਾਲ ਈਚ ਵਨ ਬ੍ਰਿੰਗ ਵਨ, ਉਦੋਂ ਸਰਕਾਰ ਦੀ ਇੱਕ ਪਾਲਿਸੀ ਚੱਲਦੀ ਸੀ ਸਕੂਲਾਂ ਦੇ ਵਿੱਚ, ਅਸੀਂ ਈਚ ਵਨ ਬ੍ਰਿੰਗ ਟੂ ਦਾ ਰਿਕਾਰਡ ਬਣਾਤਾ ਸੀਗਾ ਉਦੋਂ। ਔਰ ਤੋਂ ਅਗਲੇ ਸਾਲ ਫਿਰ ਅਸੀਂ 110 ਬੱਚੇ ਪਹਿਲਾਂ ਸੀ, 110 ਨਵੇਂ ਦਾਖਲ ਕਰਤੇ ਸੀਗੇ। ਤਾਂ ਸਾਨੂੰ ਪ੍ਰਸ਼ੰਸਾ ਪੱਤਰ ਵੀ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ, ਸਨਮਾਨਿਤ ਵੀ ਕੀਤਾ ਗਿਆ। ਔਰ ਇਹ ਪੜ੍ਹਾਈ ਦਾ ਹੀ ਹੈ, ਸਾਡਾ ਟੀਮ ਵਰਕ ਹੀ ਮੇਨ ਇਸ ਦੇ ਵਿੱਚ, ਮੈਂ ਕਹਿੰਦਾ ਵੀ ਉਹਦੇ ਕਰਕੇ ਬੱਚੇ ਇੱਥੇ ਆਏ।
ਕਹਿੰਦਾ ਜਦੋਂ ਦੂਜੀ ਵਾਰ ਤੁਸੀਂ ਬੱਚੇ ਵਧਾਇਆ, ਕਿ ਤੁਹਾਡਾ ਮਜ਼ਾਕ ਕੀਤਾ ਸੀਨੀਅਰਸ ਨੇ ਵੀ ਸ਼ਾਇਦ ਹੁਣ ਵੀ ਬ੍ਰਿੰਗ ਵਨ ਵਾਲਾ ਕੰਮ ਹੋ ਜਾਊਗਾ?
ਹਾਂਜੀ ਬਿਲਕੁਲ, ਸਾਡੇ DO ਸਾਹਿਬ ਨੇ ਸਾਨੂੰ ਟਾਰਗੇਟ ਦਿੱਤਾ ਸੀਗਾ। ਉਹਨਾਂ ਨੇ ਮੈਨੂੰ ਮਜ਼ਾਕ ਮਜ਼ਾਕ 'ਚ ਹੀ ਕਿਹਾ ਕਿ ਰਜਿੰਦਰ ਸਿੰਘ ਵੀ ਅਗਲੇ ਸਾਲ ਵੀ ਦਾਖਲਾ ਜਿਹੜਾ ਦੁੱਗਣਾ ਕਰ ਦੇਗਾ। ਮੈਂ ਕਿਹਾ ਤੁਸੀਂ ਟੀਚਰ ਦਿਓ ਸਾਨੂੰ, ਦਾਖਲਾ ਅਸੀਂ ਦੁੱਗਣਾ ਕਰ ਦਿਆਂਗੇ। ਥੋੜ੍ਹਾ ਜਿਹਾ ਟੀਚਰਾਂ ਵਾਲਾ ਪੱਖ ਸਾਡਾ ਕਮਜ਼ੋਰ ਰਿਹਾ। ਬਾਕੀ ਸਾਡਾ ਜਿੰਨੇ ਵੀ ਟੀਚਰ ਆ, ਸਾਡੇ HT ਸਾਹਿਬ ਨੇ ਸਰਦਾਰ ਝੰਡਾ ਸਿੰਘ ਜੀ, ਨਵਾਂ ਹੀ ਜੁਆਇਨ ਉਹਨਾਂ ਨੇ ਕੀਤਾ, ਔਰ ਸਾਡੇ ਮੈਡਮ ਸੁਮਨ ਲਤਾ ਜੀ ਚੌਥੀ ਨੂੰ ਟੀਚ ਕਰ ਰਹੇ ਆ ਜਿਹੜੇ, ਔਰ ਮੈਡਮ ਪ੍ਰਮੋਦ ਜੀ ਔਰ ਰਜੇਸ਼ ਸਰ, ਅਸੀਂ 5 ਟੀਚਰ ਹੈ ਔਰ ਨਾਲ ਕੁਛ ਪਿੰਡ ਦੇ ਸਹਿਯੋਗੀ ਸੱਜਣ ਸਾਡਾ ਸਾਥ ਦਿੰਦੇ ਆ ਜੀ।
ਕਹਿੰਦੇ ਕਿ ਜਦੋਂ ਸਕੂਲ ਦੀ ਗੱਲ ਆਉਂਦੀ ਹੈ, ਕਹਿੰਦੇ ਪਹਿਲੀ ਸ਼ੁਰੂਆਤ ਜਿਹੜੀ ਹੁੰਦੀ ਹੈ, ਮੰਨ ਲਓ ਦਾਨੀ ਸੱਜਣਾ, ਕਹਿੰਦੇ ਤੁਹਾਡੀ ਜੇਬ ਚੋਂ ਪਹਿਲਾ ਜਿਹੜਾ ਪੈਸਾ ਤੁਹਾਡੀ ਆਪਦੀ ਜੇਬ ਚੋਂ ਕੱਢਦੇ ਤੁਸੀਂ?
ਹਾਂਜੀ ਦੇਖੋ, ਮੋੜੀ ਗੱਡਣੀ ਪੈਂਦੀ ਹੈ। ਜਦੋਂ ਤੁਸੀਂ ਨਵਾਂ ਰਸਤਾ ਬਣਾਉਣਾ, ਤੁਹਾਨੂੰ ਪੈੜਾਂ ਪਹਿਲਾਂ ਆਪਦੀਆਂ ਪਾਉਣੀਆਂ ਪੈਂਦੀਆਂ। ਔਖਾ ਤਾਂ ਹੁੰਦਾ ਪਰ ਅਸੰਭਵ ਨਹੀਂ ਹੁੰਦਾ, ਕਿਉਂਕਿ ਤੁਹਾਡੇ ਮਗਰ ਤੁਹਾਡੀ ਪਿੱਠ ਹੈ ਜਿਹੜੀ ਉਹ ਪਰਮਾਤਮਾ ਥਾਪੜਦਾ। ਤਾਂ ਜਦੋਂ ਵੀ ਇੱਥੇ ਸ਼ੁਰੂਆਤ ਹੋਈ ਹੈ ਇਸ ਸਕੂਲ 'ਤੇ ਲਗਭਗ ਮੋਰ ਦੈਨ 25 ਲੱਖ ਰੁਪਈਆ ਇਸ 'ਤੇ ਦਾਨੀ ਸੱਜਣਾ ਦਾ ਖਰਚ ਹੋਇਆ, ਜਿਹ 'ਚ ਮੈਂ ਸਰਦਾਰ ਅਮਰਜੀਤ ਸਿੰਘ ਜੀ ਦਾ ਨਾਮ ਲੈਣਾ ਚਾਹੂੰਗਾ। ਉਹਨਾਂ ਨੇ ਆਪਣੀ ਜਿਹੜੀ ਮਾਂ ਵਰਗੀ ਜ਼ਮੀਨ ਹੁੰਦੀ ਹੈ, ਜੱਟ ਕਹਿੰਦੇ ਵੱਟ ਪਿੱਛੇ ਮਰ ਜਾਂਦੇ ਹੁੰਦੇ ਆ, ਪਰ ਉਹਨਾਂ ਨੇ ਨਾਲ ਦੀ ਨਾਲ ਜਦੋਂ ਬੱਚੇ ਵਧੇ ਸਾਨੂੰ ਜਗ੍ਹਾ ਦੀ ਲੋੜ ਪਈ। ਆਹ ਜਿਹੜੀ ਕਮਰਿਆਂ ਦੀ ਬੈਲਟ ਬਣੀ ਆ ਸਾਰੀ, ਇਹ ਸਕੂਲ ਦੀ ਦੀਵਾਰ ਆਹ ਵਾਲੀ ਲਾਸਟ ਸੀਗੀ, ਤਾਂ ਆਹ ਜਗ੍ਹਾ ਜਿਹੜੀ ਘਟਣ ਕਰਕੇ ਉਹਨਾਂ ਨੇ ਸਾਨੂੰ ਦੁਬਾਰਾ 1.5 ਕਨਾਲ ਲਗਭਗ 15 ਲੱਖ ਦੀ ਕੀਮਤ ਔਰ 4.5 ਕਨਾਲਾਂ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੇਵਕ ਸਿੰਘ ਜੀ ਨੇ ਸਾਨੂੰ ਦਿੱਤੀਆਂ ਸੀ ਪਹਿਲਾਂ, ਔਰ ਸਾਬਕਾ ਸਰਪੰਚ ਨੇ ਸਾਡੇ ਇਹ ਤੋਂ ਪਹਿਲਾਂ ਵਾਲੇ ਰਾਜਾ ਸਿੰਘ ਜੀ ਸਰਪੰਚ, ਔਰ ਪਿੰਡ ਦੀ ਪੰਚਾਇਤ, ਦਾਨੀ ਸੱਜਣ ਹੈ ਮੇਰੇ ਸ਼ਹਿਰ ਦੇ ਗੋਨਿਆਣੇ ਮੰਡੀ ਤੋਂ, ਮਤਲਬ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਸਾਡੇ ਕੰਮ ਨੂੰ ਦੇਖਦੇ ਰਹਿੰਦੇ ਆ ਸੋਸ਼ਲ ਮੀਡੀਆ ਰਾਹੀਂ ਜਾਂ ਤੁਹਾਡੇ ਵਰਗੇ ਭਰਾ ਜਿਹੜੇ ਵੀਡੀਓ ਪਾਉਂਦੇ ਨੇ ਨਿਊਜ਼ ਚੈਨਲਾਂ ਦੇ ਉੱਪਰ, ਉਹਨਾਂ ਦੇ ਰਾਹੀਂ ਸਾਨੂੰ ਅਮਰੀਕਾ ਕੈਨੇਡਾ ਤੱਕ ਦੇ ਵੀ ਲੋਕ ਦਾਨੀ ਸੱਜਣ ਸਾਡੇ ਨਾਲ ਜੁੜੇ ਹੋਏ ਆ।
ਹੁਣ ਕੀ ਸੋਚਿਆ ਹੈ ਸਕੂਲ ਨੂੰ ਹੁਣ ਇਸ ਤੋਂ ਬਾਅਦ ਕਿੱਥੇ ਲੈ ਕੇ ਜਾਣਾ ਹੈ? ਕਿਉਂਕਿ ਲਗਾਤਾਰ ਬੁਲੰਦੀਆਂ ਤੇ ਚੱਲ ਰਹੇ ਹੋ ਤੁਸੀਂ, ਇਸ ਵਕਤ ਵੀ ਵਧਾਈ ਦੇ ਪਾਤਰ ਹੈਗੇ ਹੋ, ਸਟੇਟ ਅਵਾਰਡ ਵੀ ਮਿਲ ਚੁੱਕਿਆ ਹੈ। ਅਗਲਾ ਸੋਚਿਆ ਕੁਛ ਕਿ ਹੁਣ ਬੱਚਿਆਂ ਤੋਂ ਕੀ ਉਮੀਦ ਕਰਦੇ ਹੋ ਹੁਣ ਤੇ ਆਪ ਦਾ ਕੀ ਸੋਚਿਆ ਹੈ ਵੀ ਹਾਂ ਯਾਰ ਇਹ ਲੈਵਲ ਜਿਹੜਾ ਅਚੀਵ ਕਰਨਾ ਚਾਹੀਦਾ?
ਦੇਖੋ ਜੀ, ਮੇਰੇ 4 ਸਕੂਲ ਮੈਂ ਹੁਣ ਤੱਕ ਡਿਊਟੀ ਕੀਤੀ ਹੈ। ਪਿਛਲੇ 3 ਸਕੂਲਾਂ 'ਚ ਵੀ ਲਗਭਗ ਮੈਂ 3 ਸਾਲ 5 ਸਾਲ ਇੰਨਾ ਕੁ ਚਿਰ ਹੀ ਕੰਮ ਕੀਤਾ ਔਰ ਉਹਨਾਂ ਸਕੂਲਾਂ ਨੂੰ ਵਧੀਆ ਬਣਾਇਆ। ਇਹ ਸਕੂਲ 'ਚ 7 ਸਾਲ ਹੋ ਗਏ ਮੈਨੂੰ ਔਰ ਇਹ 'ਚ ਹਰ ਇੱਕ ਸਹੂਲਤ ਬਣ ਚੁੱਕੀ ਹੈ। ਮੇਰੇ ਹਿਸਾਬ ਨਾਲ ਇਹ ਪੂਰਾ ਕੰਪਲੀਟ ਹੈ। ਸਿਰਫ ਇੱਕੋ ਚੀਜ਼ ਦੀ ਘਾਟ ਹੈ ਸਾਡੇ ਕੋਲ, ਗਰਾਊਂਡ ਦੀ। ਉਹ ਸਰਪੰਚ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ। ਮੈਂ ਇਹਨਾਂ ਨੂੰ ਕਿਹਾ ਸੀ ਜਿੰਨੀ ਦੇਰ ਤੁਸੀਂ ਕਹੋਗੇ, ਜਦੋਂ ਤੁਸੀਂ ਕਹਿ ਤਾ ਵੀ ਬਸ, ਉਦੋਂ ਮੈਂ ਇੱਥੋਂ ਚਲਾ ਜਾਊਂਗਾ। ਮੈਂ ਹੋਰ ਸਕੂਲ ਜਿੱਥੇ ਮੈਨੂੰ ਸਰਕਾਰ ਭੇਜੇਗੀ, ਮੈਂ ਮੋਸਟਲੀ ਇਹੋ ਜਿਹੇ ਸਕੂਲ ਹੀ ਚੁਣਦਾ ਹੁੰਦਾ ਜਿੱਥੇ ਪਹਿਲੇ ਸਕੂਲ ਬੇਕਾਰ ਹੋਵੇ, ਬਿਲਕੁਲ ਉੱਥੇ ਸੁਵਿਧਾਵਾਂ ਨਾ ਹੋਣ। ਮੈਂ ਉੱਥੇ ਆਪਦੀ ਮਿਹਨਤ ਦੇ ਨਾਲ, ਮੈਨੂੰ ਪੂਰਨ ਵਿਸ਼ਵਾਸ ਆ ਕਿ ਉਹ ਸਕੂਲ ਨੂੰ ਅਸੀਂ, ਸਰਕਾਰ ਵੀ ਮਦਦ ਦਿੰਦੀ ਹੈ, ਦਾਨੀ ਸੱਜਣ ਵੀ ਨਾਲ ਜੁੜਦੇ ਜਦੋਂ ਅਸੀਂ ਕੰਮ ਕਰਦੇ ਹਾਂ, ਤਾਂ ਕੋਈ ਵੀ ਨਿਕੰਮਾ ਸਕੂਲ ਮੈਨੂੰ ਦੇ ਦੇਣ ਤਾਂ ਮੈਂ ਉਹਨੂੰ ਵਧੀਆ ਬਣਾਉਣ ਦੀ ਸਮਰੱਥਾ ਰੱਖਦਾ। ਬਾਕੀ ਪਰਮਾਤਮਾ ਦਾ ਆਸ਼ੀਰਵਾਦ ਨਾਲ ਆ ਸਾਡੇ। ਇਹ ਸਕੂਲ ਲਗਭਗ ਕਾਫੀ ਹੱਦ ਤੱਕ ਵਧੀਆ ਬਣ ਚੁੱਕਿਆ ਔਰ ਸਾਡੀ ਪੰਚਾਇਤ ਜਿਹੜੀ ਨਾਲ ਸਹਿਯੋਗ ਕਰ ਰਹੀ ਹੈ ਔਰ ਜਿੰਨੀ ਦੇਰ ਇੱਥੇ ਹੈਗੇ ਆ ਇਹਦੀ ਬੁਲੰਦੀ ਲਈ ਅਸੀਂ ਯਤਨ ਕਰਦੇ ਰਹਾਂਗੇ।
ਆਖਰੀ ਸਵਾਲ ਹੈ ਸਰ ਮੇਰਾ, ਬਹੁਤ ਸਾਰੇ ਟੀਚਰਸ ਵੀ ਤੁਹਾਨੂੰ ਦੇਖ ਰਹੇ ਹੋਣੇ ਤੇ ਬਹੁਤ ਸਾਰੇ ਲੋਕ ਵੀ ਤੁਹਾਨੂੰ ਦੇਖ ਰਹੇ ਹੋਣੇ ਜਿਨ੍ਹਾਂ ਦੇ ਸਕੂਲਾਂ ਦੀ ਹਾਲਤ ਇਸ ਵਕਤ ਖਸਤਾ ਹੈ, ਤਰਸਯੋਗ ਹਾਲਤ ਜਿਨ੍ਹਾਂ ਦੀ ਹੈਗੀ ਹੈ। ਕੀ ਸੋਚੇ, ਕੀ ਕੀਤਾ ਜਾਵੇ ਤਾਂ ਕਿ ਉਹ ਵੀ ਕਿਤੇ ਨਾ ਕਿਤੇ ਆਪਣਾ ਨਾਮ ਅੱਗੇ ਲਿਆ ਸਕਣ, ਆਪਣੇ ਸਕੂਲ ਨੂੰ ਬਿਹਤਰ ਬਣਾ ਸਕਣ? ਕੀ ਇਹੋ ਜਿਹੀ ਟੈਕਨੀਕ ਹੈਗੇ ਜਿਹਦੇ ਨਾਲ ਉਹ ਵੀ ਆਪਣੇ ਸਕੂਲ ਨੂੰ ਗਿਣਤੀ ਵਿੱਚ ਲਿਆ ਸਕਦੇ ਨੇ, ਚੰਗਾ ਕਰ ਸਕਦੇ ਨੇ?
ਸਾਡੇ ਸਕੂਲ ਦਾ ਜੋ ਰੁਤਬਾ ਅੱਜ ਤੁਸੀਂ ਦੇਖ ਰਹੇ ਹੋ ਜੀ, ਇੱਥੇ ਸਾਡੇ ਮੰਤਰੀ ਲੈਵਲ ਤੋਂ ਲੈ ਕੇ ਆਮ ਲੋਕ, ਆਮ ਟੀਚਰ ਬਹੁਤ ਸਾਰੇ ਵਿਜ਼ਿਟ ਕਰਦੇ ਹੀ ਰਹਿੰਦੇ ਆ। ਉਹ ਇੱਥੇ ਆਈਡੀਆ ਲੈਣ ਆਉਂਦੇ ਆ, ਅਸੀਂ ਵੀ ਆਈਡੀਆ ਕਿਤੋਂ ਨਾ ਕਿਤੋਂ ਲਏ ਆ। ਜਿੱਥੋਂ ਵੀ ਸਾਨੂੰ ਕਦੀ ਵਧੀਆ ਮਿਲਦੀ ਹੈ ਚੀਜ਼, ਅਸੀਂ ਕਲੈਕਟ ਕਰਦੇ ਹਾਂ, ਉਹਨੂੰ ਆਪਦੇ ਸਕੂਲ 'ਚ ਇੰਪਲੀਮੈਂਟ ਕਰਦੇ ਹਾਂ। ਇਸੇ ਤਰ੍ਹਾਂ ਸਾਡੇ ਸਕੂਲ 'ਚ ਟੀਚਰਸ ਵੀ ਆਉਂਦੇ ਹੀ ਰਹਿੰਦੇ ਆ। ਬਹੁਤ ਸਾਰੇ ਟੀਚਰ ਜਿਹੜੇ ਆ ਆਈਡੀਏ ਲੈ ਕੇ ਆਪਦੇ ਸਕੂਲ 'ਚ ਇੰਪਲੀਮੈਂਟ ਕਰ ਵੀ ਚੁੱਕੇ ਅਤੇ ਕਰ ਵੀ ਰਹੇ ਆ। ਅਤੇ ਸਾਡੀ ਵੀ ਇੱਛਾ ਹੁੰਦੀ ਹੈ, ਗਿਆਨ ਹੈ ਅਤੇ ਪਿਆਰ ਹੈ, ਦੋ ਹੀ ਚੀਜ਼ਾਂ ਦੁਨੀਆ 'ਤੇ ਜਿਹੜੀਆਂ ਵੰਡਣ ਨਾਲ ਵੱਧਦੀਆਂ ਨੇ। ਤਾਂ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਕਿ ਸਰਕਾਰੀ ਸਕੂਲਾਂ ਦਾ ਇਮੇਜ ਵੱਧਦਾ ਤਾਂ ਬਹੁਤ ਵੱਡੀ ਪੱਧਰ 'ਤੇ ਜਿਹੜੀ ਲੁੱਟ ਹੋ ਰਹੀ ਹੈ ਮਾਂ ਬਾਪ ਦੀ, ਉਹ ਬਚੇਗੀ। ਆਮ ਲੋਕ ਆ ਜਿਹੜੇ, ਉਹਨਾਂ ਨੂੰ ਸੌਖਾ ਸਾਹ ਆਏਗਾ, ਉਹਨਾਂ ਦੇ ਪੈਸੇ ਬਚਣਗੇ, ਉਹ ਇਹੀ ਪੈਸਾ ਅਗਾਂਹ ਜਾ ਕੇ ਆਪਦੇ ਰੁਜ਼ਗਾਰ ਲਈ ਖਰਚ ਕਰ ਸਕਣਗੇ। ਹੁਣ ਜਿਵੇਂ ਮੇਰੇ ਕੋਲੇ ਬੱਚੇ ਪੜ੍ਹਦੇ ਆ, ਲਗਭਗ ਮਤਲਬ ਐਂ ਸਮਝ ਲਓ ਵੀ 50-60 ਲੱਖ ਰੁਪਈਆ ਸਾਲ ਦਾ ਲੋਕਾਂ ਦਾ ਬਚਦਾ। 250 ਬੱਚਾ ਪੜ੍ਹਦਾ। ਛੋਟੇ ਤੋਂ ਛੋਟੇ ਸਕੂਲ ਦੀ ਵੀ ਗੱਲ ਕਰੀਏ ਤਾਂ 30,000 ਤੋਂ ਲੈ ਕੇ 50,000 ਪ੍ਰਾਈਵੇਟ ਸਕੂਲਾਂ ਦਾ ਖਰਚਾ ਹੈ ਜੀ। ਤਾਂ 250 ਬੱਚਾ ਇੱਥੇ, 240 ਬੱਚਿਆਂ ਦੀ ਸਟਰੈਂਥ ਹੈ ਸਾਡੇ ਕੋਲੇ। ਬਹੁਤ ਮਾਂ-ਬਾਪ ਸਾਨੂੰ ਉਹਨਾਂ ਦੀਆਂ ਦੁਆਵਾਂ ਸਾਡੇ ਨਾਲ ਨੇ ਕਿ ਉਹਨਾਂ ਦਾ ਬਹੁਤ ਵੱਡੀ ਪੱਧਰ 'ਤੇ ਪੈਸਾ ਬਚ ਰਿਹਾ। ਅਸੀਂ ਇਸੇ ਲਈ ਯਤਨ ਕਰ ਰਹੇ ਹਾਂ ਔਰ ਇਸ ਸਕੂਲ ਨੂੰ ਜਿਹੜੇ ਸੁਵਿਧਾਵਾਂ ਹੈ, ਇਹ 'ਚ ਮਤਲਬ ਸਰਕਾਰ ਦਾ ਰੋਲ ਵੀ ਹੈਗਾ, ਨਾਲ ਦਾਨੀ ਸੱਜਣਾ ਦਾ ਰੋਲ ਵੀ ਹੈ, ਜਿਨ੍ਹਾਂ ਕਰਕੇ ਅਸੀਂ ਸਕੂਲ ਨੂੰ ਇਸ ਬੁਲੰਦੀਆਂ 'ਤੇ ਲੈ ਕੇ ਆਏ ਹਾਂ। ਔਰ ਜਿੱਥੇ ਵੀ ਸਾਨੂੰ ਸਰਕਾਰ ਭੇਜੇਗੀ, ਅਸੀਂ ਇੱਦਾਂ ਦੇ ਹੋਰ ਨਮੂਨੇ ਪੈਦਾ ਕਰਾਂਗੇ ਔਰ ਸਾਡੇ ਤੋਂ ਮੋਟੀਵੇਟ ਹੋ ਕੇ ਵੀ ਬਹੁਤ ਸਾਰੇ ਟੀਚਰ ਇੱਦਾਂ ਦੇ ਉੱਦਮ ਕਰ ਰਹੇ ਆ।
ਬਿਲਕੁਲ, ਰਜਿੰਦਰ ਜੀ ਇਸ ਵਕਤ ਸਾਡੇ ਨਾਲ ਮੌਜੂਦ ਸੀਗੇ। ਜਿਹੜੀ ਨਵੀਂ ਬਿਲਡਿੰਗ ਦੀ ਗੱਲ ਇਹਨਾਂ ਨੇ ਕੀਤੀ ਹੈ, ਉਹ ਨਵੀਂ ਬਿਲਡਿੰਗ ਜਿਹੜੀ ਹੈਗੀ ਹੈ ਬਿਲਕੁਲ ਸਾਹਮਣੇ ਵਾਲੇ ਪਾਸੇ ਜਿਹੜਾ ਹੈਗਾ ਇਸ ਪਾਸੇ ਬਣ ਰਹੀ ਹੈ, ਜਿਸ ਦੀ ਕਿ ਗ੍ਰਾਂਟ ਜਿਹੜੀ ਹੈਗੀ ਹੈ ਇਹਨਾਂ ਕੋਲ ਆ ਗਈ ਹੈ। ਇਹ ਬਿਲਡਿੰਗ ਇਹਨਾਂ ਵੱਲੋਂ ਤਿਆਰ ਕੀਤੀ ਗਈ ਸੀ, ਪਰ ਇਹ ਬਿਲਡਿੰਗ ਜਿਹੜੀ ਹੈਗੀ ਹੈ ਹੁਣ ਨਵੀਂ ਜੋ ਸਰਕਾਰ ਇਸ ਵਕਤ ਸੱਤਾ ਦੇ ਵਿੱਚ ਹੈਗੀ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਜਿਹੜੀ ਫੰਡਸ ਜਿਹੜੇ ਨੇ ਇਸ ਦੇ ਜਾਰੀ ਹੋ ਚੁੱਕੇ ਨੇ, ਕੰਮ ਚੱਲ ਰਿਹਾ ਜੰਗੀ ਪੱਧਰ ਤੇ। ਜਲਦ ਹੀ ਇਹ ਵੀ ਜਿਹੜੀ ਹੈਗੀ ਹੈ ਇਹ ਬਿਲਡਿੰਗ ਬੱਚਿਆਂ ਵਾਸਤੇ ਖੁੱਲ੍ਹ ਜਾਵੇਗੀ। ਤੇ ਦੂਜੇ ਪਾਸੇ ਇੱਕ ਹੋਰ ਤੁਹਾਨੂੰ ਅਹਿਮ ਜਾਣਕਾਰੀ ਦੇ ਦਿੰਦੇ ਹਾਂ ਕਿ ਇਸ ਸਕੂਲ ਵਿੱਚ ਸਿਰਫ ਇਕੱਲੀ ਪੜ੍ਹਾਈ ਹੀ ਨਹੀਂ, ਬਲਕਿ ਜੋ ਤੁਸੀਂ ਜੀਵਨ ਵਿੱਚ ਜੇ ਉਹ ਅਪਣਾਉਣਾ ਹੈ, ਮੰਨ ਲਓ ਤੁਸੀਂ ਪੋਸਟ ਆਫਿਸ ਜਾਂਦੇ ਹੋ ਜਾਂ ਬੈਂਕ ਵਿੱਚ ਜਾਂਦੇ ਹੋ, ਉੱਥੇ ਕਿਸ ਕਿਸ ਤਰੀਕੇ ਨਾਲ ਮੰਨ ਲਓ FD RD accounts ਨੇ, ਸਪੀਡ ਪੋਸਟ ਹੈ, ਡਾਕ ਸੇਵਾਵਾਂ ਜਿਹੜੀਆਂ ਨੇ ਅਤੇ ਹੋਰ ਜਿਹੜੇ ਹਾਊਸ ਲੋਨ ਵਗੈਰਾ ਹੁੰਦੇ ਨੇ, ਉਹ ਤਮਾਮ ਜਾਣਕਾਰੀ ਜਿਹੜੀ ਹੈਗੀ ਹੈ ਉਹ ਵੀ ਇੱਥੇ ਸਾਂਝੀ ਕੀਤੀ ਜਾਂਦੀ ਹੈ ਬੱਚਿਆਂ ਨਾਲ ਕਿ ਜੇਕਰ ਤੁਸੀਂ ਬਾਹਰੀ ਜ਼ਿੰਦਗੀ ਵਿੱਚ ਵਿਚਰਦੇ ਹੋ ਤਾਂ ਉੱਥੇ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਨੇ ਉਹ ਫੋਲੋ ਕਰਨੀ ਪੈਂਦੀਆਂ ਨੇ ਅਤੇ ਕੀ ਕੁਝ ਜਿਹੜਾ ਹੈਗਾ ਤੁਹਾਡੀ ਜ਼ਿੰਦਗੀ ਵਿੱਚ ਅੱਗੇ ਆ ਸਕਦਾ ਜੋ ਤੁਹਾਨੂੰ ਫੇਸ ਕਰਨਾ ਪਵੇਗਾ ਅਤੇ ਉਸ ਦਾ ਸਮਾਧਾਨ ਜਿਹੜਾ ਹੈਗਾ ਕਿਸ ਤਰੀਕੇ ਦਾ ਹੋ ਸਕਦਾ ਹੈ। ਤਾਂ ਫਿਲਹਾਲ ਅਸੀਂ ਜਿਹੜਾ ਹੈਗਾ ਇੱਥੇ ਤੁਹਾਨੂੰ ਦਿਖਾਇਆ ਕਿ ਕੋਠੇ ਇੰਦਰ ਸਿੰਘ ਪਿੰਡ ਜਿਹੜਾ ਹੈਗਾ ਉੱਥੇ ਅਸੀਂ ਪਹੁੰਚੇ ਹੋਏ ਸੀਗੇ। ਬਠਿੰਡਾ ਦਾ ਪਿੰਡ ਹੈ ਜੋ ਕਿ ਇਸ ਵਕਤ ਕਿਹਾ ਜਾਵੇ ਤਾਂ ਇੱਕ ਕਹਾਵਤ ਬਣੀ ਹੈ ਇਸ ਸਕੂਲ ਨੂੰ ਲੈ ਕੇ ਕਿ ਇਸ ਸਕੂਲ ਵਿੱਚ ਐਡਮਿਸ਼ਨਸ ਜਿਹੜੇ ਨੇ ਸਮੇਂ ਤੋਂ ਪਹਿਲੇ ਹੀ ਪੂਰੇ ਹੋ ਜਾਂਦੇ ਨੇ, ਸੀਟਾਂ ਪਹਿਲਾਂ ਹੀ ਫੁੱਲ ਹੋ ਜਾਂਦੀਆਂ ਨੇ ਜਦੋਂ ਕਿ ਐਡਮਿਸ਼ਨ ਖੁੱਲ੍ਹਣੇ ਹੁੰਦੇ ਨੇ। ਤਾਂ ਲੋਕ ਜੇ ਸਰਕਾਰੀ ਸਕੂਲਾਂ ਵਿੱਚ ਤੁਸੀਂ ਵੇਖਦੇ ਹੋ ਕਿ ਜੋ ਸਕੂਲ ਵਾਲੇ ਨੇ, ਸਕੂਲੀ ਟੀਚਰਸ ਨੇ ਪੈਂਫਲੇਟ ਲੈ ਕੇ ਜਾਂਦੇ ਨੇ ਘਰ ਘਰ, ਬੱਚਿਆਂ ਨੂੰ ਮੋਟੀਵੇਟ ਕਰਦੇ ਨੇ। ਤਾਂ ਦੂਜੇ ਪਾਸੇ ਇੱਕ ਇਹ ਸਕੂਲ ਹੈ ਜਿੱਥੇ ਕਿ ਬੱਚਿਆਂ ਨੂੰ ਸੱਦਣਾ ਨਹੀਂ ਪੈਂਦਾ, ਸਗੋਂ ਬੱਚੇ ਆਪਣੇ ਆਪ ਇੱਥੇ ਪਹੁੰਚਦੇ ਨੇ। ਕਰੀਬ ਦਰਜਨ ਤੋਂ ਉੱਤੇ ਪਿੰਡ ਨੇ ਜਿਨ੍ਹਾਂ ਦੇ ਬੱਚੇ ਇਸ ਛੋਟੇ ਜਿਹੇ ਪਿੰਡ ਵਿੱਚ ਆ ਕੇ ਇੱਥੇ ਪੜ੍ਹਦੇ ਨੇ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਵੇਖਦੇ ਹਾਂ ਕਿ ਇਸ ਤਰੀਕੇ ਦੇ ਹੋਰ ਕਿੰਨੇ ਕੁ ਸਕੂਲ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ ਤੇ ਪੰਜਾਬ ਦੀ ਜਿਹੜੀ ਜਵਾਨੀ ਹੈ, ਜਿਹੜੇ ਬੱਚੇ ਨੇ ਉਹ ਚੰਗੇ ਕਿੱਤੇ ਵੱਲ ਲਗਾਤਾਰ ਵਧਦੇ ਜਾਣਗੇ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।